ਹੋਪੀ ਪ੍ਰੈਸ਼ਰ ਜੀ ਧੰਨਵਾਦ ਸਪੀਕਰ ਸਾਹਿਬ ਮੈਂ ਤਾਂ 12 ਘੰਟੇ ਦਾ ਕੱਲ ਦਾ ਨਰਾਜ ਸੀ ਤੁਹਾਡੇ ਨਾਲ ਹੋਇਆ ਇੱਕ ਤਾਂ ਇਹ ਨਹੀਂ ਨਰਾਜ ਹੋਣ ਦਿੰਦੇ ਮੈਂ ਸਪੀਕਰ ਸਾਹਿਬ ਤੁਹਾਡੇ رائے ਦੱਸਣਾ ਚਾਹਣਾ ਕਿ ਪਿਛਲੀ ਦਿਨੀ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਵੋਟ ਹੋਏ ਆ ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਅਪਰਾਲਾ ਕਰ ਰਹੀ ਆ ਪਰ ਮੈਂ ਵੀ ਪਿਛਲੇ 15 ਸਾਲਾਂ ਤੋਂ ਬਾਲਾ ਜੀ ਦੀ ਰੱਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ ਐਡ ਕੀ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ ਇੱਕ ਸੰਧਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ ਕੀਤਾ ਜਾਂਦਾ ਹਰ ਇੱਕ ਸਾਲ ਉਹ ਜਿੰਨਾ ਖਰਚਾ 6 ਲੱਖ ਰੁਪਇਆ ਸੀ ਉਹ ਜਿਹੜੇ ਬੰਦੇ ਡਬੋਟ ਹੋ ਕੇ ਆਇਆ 12 ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ 50-50 ਹਜ਼ਾਰ ਰੁਪਇਆ 12 ਘਰਾਂ ਚ ਦੇ ਕੇ ਆਉਂਗਾ ਮੈਂ ਤੁਹਾਡੇ ਲਈ ਦੱਸਣਾ ਚਾਹਣਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੋਜ਼ਗਾਰ ਲਈ ਉੱਥੇ ਗਏ ਸੀ ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਛਾਣ ਆ ਉਹਦੇ ਵਿੱਚ ਮੈਂ ਚਾਹਣਾ ਤੁਹਾਡੇ ਲਈ ਦੱਸਣਾ ਤੇ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ ਜੀ ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ ਸਾਰੀ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ ਸਰਕਾਰ ਦੇ ਉੱਤੇ ਨਾ ਇਸ ਗੱਲ ਨੂੰ ਹੁਣ ਉਂਗਲ ਚੱਕਿਓ ਆਪ ਕੁਝ ਕਰਕੇ ਦਿਖਾਈਆ ਪੰਜਾਬੀ ਤੇ 3 ਕਰੋੜ ਬਹੁਤ ਬਹੁਤ ਧੰਨਵਾਦ ਤੁਹਾਡਾ ਪੱਪੀ ਪ੍ਰੈਸ਼ਰ ਜੀ ਧੰਨਵਾਦ ਸਪੀਕਰ ਸਾਹਿਬ ਮੈਂ ਤਾਂ 12 ਘੰਟੇ ਦਾ ਕੱਲ ਦਾ ਨਰਾਜ਼ ਸੀ ਤੁਹਾਡੇ ਨਾਲ ਵਾ ਇੱਕ ਤਾਂ ਇਹ ਨਹੀਂ ਨਰਾਜ਼ ਹੋਣ ਦਿੰਦੇ ਮੈਂ ਸਪੀਕਰ ਸਾਹਿਬ ਤੁਹਾਡੇ ਰਾਈ ਦੱਸਣਾ ਚਾਹਣਾ ਤੇ ਪਿਛਲੀ ਦਿਨੀ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਵੋਟ ਹੋਏ ਆ ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਅਪਰਾਣਾ ਕਰ ਰਹੀ ਆ ਪਰ ਮੈਂ ਵੀ ਪਿਛਲੇ 15 ਸਾਲਾਂ ਤੋਂ ਬਾਲਾ ਜੀ ਦੀ ਰੱਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ ਐਡ ਕੀ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ ਇੱਕ ਸਰਦਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ ਕੀਤਾ ਜਾਂਦਾ ਹਰ ਇੱਕ ਸਾਲ ਉਹ ਜਿੰਨਾ ਖਰਚਾ 6 ਲੱਖ ਰੁਪਈਆ ਸੀ ਉਹ ਜਿਹੜੇ ਬੰਦੇ ਡਿਵੋਟ ਹੋ ਕੇ ਆਏ ਆ 12 ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ 50-50 ਹਜ਼ਾਰ ਰੁਪਈਆ ਬਾਰਾ ਕਾ ਰੱਜ ਦੇ ਕੇ ਆਉਂਗਾ ਮੈਂ ਤੁਹਾਡੇ ਲਈ ਦੱਸਣਾ ਚਾਹਨਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੋਜਗਾਰ ਲਈ ਉੱਥੇ ਗਏ ਸੀ ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਛਾਣ ਆ ਉਹਦੇ ਵਿੱਚ ਮੈਂ ਚਾਹਨਾ ਤੁਹਾਡੇ ਲਈ ਦੱਸਣਾ ਕਿ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ सारी सरकार तो बहुत कुछ कर रही है सरकार दे उत्ते ना इस गल नु हुण उंगल चक्यो आप कुछ करके दिखाइए आपां पंजाबी तीन करोड़ बहुत Thank बहुत धन्यवाद तुहाडा तो